ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਕੱਟਾ ਸੇਲ ਲਈ ਲੈ ਕੇ ਆਏ ਆਂਗੇ, ਪਿਓਰ ਨੀਲੀ ਰਾਵੀ ਦਾ ਆ ਗਿਆ ਬਾਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਇਹ ਸੇਲ ਕਰ ਰਹੇ ਆਗੇ। ਬਹੁਤ ਸ਼ੌਂਕ ਨਾਲ ਬਾਈ ਦਾ ਪਾਲਿਆ ਵਾ ਬਾਈ। ਤੇ ਬਾਕੀ ਦੀ ਗੱਲਬਾਤ ਕਰਦੇ ਆਪਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ ਜੀ?
ਠੀਕ ਹੈ ਭਰਾ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਮੇਰਾ ਨਾਮ ਬਾਈ ਅਮਰੀਕ ਸਿੰਘ ਹੈ, ਪਿਤਾ ਦਾ ਨਾਮ ਗੁਰਦੇਵ ਸਿੰਘ, ਪਿੰਡ ਬੁਰਜ ਗਿੱਲ ਆ, ਮੋਬਾਈਲ ਨੰਬਰ ਹੈ 9915035995।
ਤੇ ਜ਼ਿਲ੍ਹਾ ਬਾਈ ਆਪਣਾ?
ਜ਼ਿਲ੍ਹਾ ਬਠਿੰਡਾ ਪੈਂਦਾ ਬਾਈ ਜੀ।
ਤਹਿਸੀਲ ਫੂਲ?
ਤਹਿਸੀਲ ਫੂਲ ਹੈ ਜੀ।
ਠੀਕ ਹੈ ਬਾਈ, ਨੇੜੇ ਨੇੜੇ ਪਿੰਡ ਆਪਾਂ ਨੂੰ ਇਧਰੋਂ ਆਵਾਂਗੇ ਤਾਂ ਭਾਈ ਰੂਪਾ ਵੀ ਨੇੜੇ ਹੀ ਆ ਹਨਾ?
ਭਾਈ ਰੂਪਾ, ਸਿੱਧ ਸਿਲਵਰਾ, ਹਰਨਾਮ ਸਿੰਘ ਵਾਲਾ, ਕਾਲੋਕੇ ਤੇ ਢਵਾਲੀ ਦੇ ਵਿਚਕਾਰ ਹੈ ਜੀ ਸਾਰੇ ਪਿੰਡਾਂ ਦੇ।
ਠੀਕ ਹੈ ਬਾਈ।
ਹਾਂਜੀ।
ਤੇ ਕੰਟੈਕਟ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
9915035995 ਬਾਈ।
ਬਾਕੀ ਬਾਈ ਚੱਲ ਰਿਹਾ ਸਕਰੀਨ, ਸਕਰੀਨ ਤੇ ਨੋਟ ਕਰ ਲਓ। ਬਾਈ ਜਿਹੜੇ ਕੱਟਾ ਦੇਖ ਰਹੇ ਆ, ਕਿੰਨੀ ਕੁ ਉਮਰ ਦਾ ਆ ਗਿਆ?
ਇਹ ਜੀ ਹੈਗਾ 2.5 ਸਾਲ ਦਾ ਜੀ, ਇਹ 23/4/23 ਦਾ ਜਨਮ ਹੈ ਜੀ ਇਹਦਾ।
23/4/23 ਦਾ ਬਾਈ ਜਨਮ ਆ, 2.5 ਸਾਲ ਦੀ ਇਹਦੀ ਉਮਰ ਬਣਦੀ ਆ।
ਹਾਂਜੀ।
ਤੇ ਬਾਈ ਜੀ ਕ੍ਰੋਸਿੰਗ ਕਰਨ ਲੱਗ ਗਿਆ ਇਹ?
ਹਾਂਜੀ, ਇੱਕ ਪਹਿਲੀ ਝੋਟੀ ਕ੍ਰੋਸ ਕੀਤੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਪਹਿਲੀ ਝੋਟੀ ਕ੍ਰੋਸਿੰਗ ਕਰੀ ਏ, ਬੱਚਾ ਬੁੱਚਾ ਤਾਂ ਨਹੀਂ ਆਇਆ ਹਜੇ ਕੋਈ?
ਨਹੀਂ ਜੀ ਨਹੀਂ, ਹਜੇ ਬੱਚਾ ਨਹੀਂ, ਹਜੇ ਮਹੀਨਾ ਕੁ ਹੋਇਆ ਜੀ ਕ੍ਰੋਸ ਕੀਤੀ ਨੂੰ।
ਠੀਕ ਹੈ ਬਾਈ, ਮਤਲਬ ਕਿ ਕ੍ਰੋਸਿੰਗ ਸ਼ੁਰੂ ਕਰਤੀ ਇਹਨੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਤੇ ਉਹ ਕੱਦ ਕਾਠ ਦੀ ਗੱਲ ਕਰੀਏ ਬਹੁਤ ਆ। ਤੇ ਬਾਈ ਮਦਰ ਦਾ ਇਹਦਾ ਰਿਕਾਰਡ ਕੀ ਸੀ?
ਮਦਰ ਦਾ ਰਿਕਾਰਡ ਸੀਗਾ ਜੀ 13, 13.5 ਕਿਲੋ ਦੁੱਧ ਦਾ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਉਮਰ ਦੇ ਹਿਸਾਬ ਨਾਲ ਬਾਈ ਕੱਦ ਕਾਠ ਬਹੁਤ ਆ ਹਨਾ?
ਹਾਂਜੀ, ਹਾਂਜੀ, ਉਮਰ ਤਾਂ ਜੀ ਆਹ ਤੁਹਾਡੇ ਸਾਹਮਣੇ ਹੈ ਜੀ, 2.5 ਸਾਲ।
ਸਹੀ ਗੱਲ ਆ ਬਾਈ।
ਡੇਟ ਆਫ ਬਰਥ 23/4/23 ਹੈ।
ਹਜੇ ਬੱਚਾ ਹੀ ਹੈ ਇੱਕ ਤਰ੍ਹਾਂ ਦਾ।
ਹਾਂ।
ਬਾਕੀ ਬਾਈ ਕੱਦ ਚੈੱਕ ਕਰਵਾਉਣਾ ਤੁਹਾਨੂੰ। ਬਾਈ ਤੁਹਾਡਾ ਕਿੰਨਾ ਕੱਦ ਹੋਊਗਾ?
ਦੇਖੋ ਜੀ, ਮੇਰਾ ਕੱਦ 6 ਫੁੱਟ ਹੈ ਜੀ।
6 ਫੁੱਟ। ਬਾਕੀ ਤੁਹਾਡੇ ਬਰੋਬਰ ਆਉਂਦਾ ਹਨਾ ਬਸ?
ਹਾਂਜੀ, ਹਾਂਜੀ, ਹਾਂਜੀ।
ਸਹੀ ਗੱਲ ਆ। ਫੇਸ ਵਗੈਰਾ ਬਾਈ, ਬਾਕੀ ਨੀਲੀ ਰਾਵੀ ਬਰੀਡ ਆ ਜਾਂਦੀ ਹੈ ਕਿਉਂਕਿ ਮੰਗ ਬਹੁਤ ਆਪਣੇ ਹਨਾ ਬਾਈ?
ਹਾਂਜੀ, ਹਾਂਜੀ, ਹਾਂਜੀ।
ਕਰੀਏ ਕੁਆਲਿਟੀ ਦੇਖ ਸਕਦੇ ਹੋ, ਅੱਖਾਂ 'ਚ ਚੈੱਕ ਕਰ ਸਕਦੇ ਹੋ, ਡੱਬ ਡੁੱਬ ਥੱਲੇ ਬੂਥ, ਲੱਤਾਂ ਲੁੱਤਾਂ ਦਾ ਚੈੱਕ ਕਰ ਸਕਦੇ ਹੋ। ਮੈਂ ਕਹਿੰਦਾ ਵੀ ਹਰ ਇੱਕ ਅੰਗ ਤੇ ਜੇ ਗੱਲ ਕਰੀਏ ਡੱਬ ਹੈਗੇ ਆ ਨੀਲੀ ਰਾਵੀ ਤੇ। ਪੂਛ ਵੀ ਦੇਖ ਸਕਦੇ ਹੋ ਬਾਈ। ਬਾਕੀ ਨਾੜਾਂ ਨੂੜਾਂ ਦਾ ਟੈਸਟੀਕਲ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਾਣੇ, ਸਾਫ ਸੁਥਰਾ ਗਾ। ਤੇ ਬਾਈ ਜੀ ਖੋਲਿਓ ਇਹਨੂੰ, ਤੋਰਿਓ ਮਾੜਾ ਜਿਹਾ। ਊਂ ਸਾਊ ਸੀਲ ਹੋਊਗਾ ਬਾਈ?
ਹਾਂਜੀ, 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 ਪੂਰਾ ਜੀ, ਕੋਈ
ਠੀਕ ਆ। ਬਾਕੀ ਲੰਮਾ ਲੁੰਮਾ ਬਾਈ ਫੁੱਲ ਆ, ਬੇਲ ਬਹੁਤ ਆ ਗਈ। ਤੇ ਬਾਕੀ ਫੇਸ ਵਗੈਰਾ, ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ। ਉਮੀਦ ਆ ਵੀ ਜੇ ਬੱਚੇ ਮਤਲਬ ਆਉਣਗੇ ਤੇ ਵਧੀਆ ਆਉਣਗੇ ਕਿ ਨਹੀਂ ਬਾਈ?
ਹਾਂਜੀ, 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 ਪੂਰਾ ਸਿਰਾ ਜੀ।
ਬਾਕੀ ਬਾਈ ਕੱਦ ਤਾਂ ਹਜੇ ਬਹੁਤ ਕਰਨਾ ਹਨਾ ਇਹਨੇ।
ਬਸ, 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 ਬਸ।
ਤੇ ਬਾਈ ਜੀ ਇਹਦਾ ਮੁੱਲ ਕੀ ਰਹੂਗਾ ਫਿਰ ਲੈਣ ਦੇ?
ਮੁੱਲ ਬਾਈ ਜੀ ਇਹਦਾ ਆਪਾਂ ਕਰਾਂਗੇ 1,20,000 ਰੁਪਇਆ।
1 ਲੱਖ ਤੇ 20,000।
20,000 ਰੁਪਇਆ ਮੁੱਲ ਹੈ ਜੀ। ਬਾਕੀ ਜੇ ਕੋਈ ਬੰਦਾ ਆਊਗਾ, ਉਹੋ ਜਿਹਾ ਮਾਣ ਤਾਣ ਜਿੰਨਾ ਕੁ ਹੋਇਆ ਆਪਾਂ ਕਰਾਂਗੇ।
ਬਾਕੀ ਬਾਈ ਚੌੜਾਈ ਚੜੂਈ ਚੈੱਕ ਕਰ ਸਕਦੇ ਹੋ, ਪਿੱਠ ਪੂਰੇ ਦੀ ਚੌੜਾਈ ਇੱਕ ਨੰਬਰ ਆ, ਕਿਉਂਕਿ ਪਲਿਆ ਵਾ ਪੂਰਾ, ਸ਼ੌਂਕ ਨਾਲ ਬਾਈ ਨੇ ਪਾਲਿਆ। ਬਾਈ ਕਹਿੰਦਾ ਇੱਕ ਸੂਏ ਦਾ ਦੁੱਧ ਤਾਂ ਮੈਂ ਇਹਨੂੰ ਹੀ ਪਿਆਤਾ ਹਨਾ ਬਾਈ?
ਹਾਂਜੀ, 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 ਹਾਂਜੀ।
ਕਿਉਂਕਿ ਬਾਈ ਦਿਸਦਾ ਵੀ ਉਹ ਪਲਿਆ ਵਾ ਹੁਣ।
ਬਾਕੀ ਬਾਈ 2.5 ਸਾਲ ਦੀ ਏਜ ਆ ਹਜੇ, ਤੁਸੀਂ ਦੇਖੋ ਵੀ ਕੱਦ ਕਾਠ ਬਹੁਤ ਹੈ।
ਸਹੀ ਗੱਲ ਆ, ਦੱਸਦਾ ਹੈ ਨਾ।
ਹਾਂਜੀ ਹਾਂਜੀ।
ਬੋਲਦੀ ਆ ਕੁਆਲਿਟੀ, ਕਿਉਂਕਿ ਕੱਦ ਕਾਠ ਦੇਖ ਸਕਦੇ ਹੋ ਬਾਈ, 2.5 ਸਾਲ ਦੀ ਉਮਰ ਆ, ਕੱਦ ਤਾਂ ਬਾਈ ਬਹੁਤ ਲੰਮਾ ਜਾਣਾ।
ਹਾਂਜੀ ਹਾਂਜੀ ਹਾਂਜੀ, ਹਜੇ ਤਾਂ ਜੀ ਬਹੁਤ, ਹਜੇ ਤਾਂ ਦੰਦ ਕੋਈ ਡਿੱਗਿਆ ਨਹੀਂ ਜੀ ਇਹਦਾ।
ਠੀਕ ਹੈ ਬਾਈ।
ਖੀਰੇ ਹੀ ਹੈ ਜੀ ਬਾਈ ਹਜੇ।
ਬਾਈ ਕਹਿੰਦੇ ਦੰਦੋਂ ਬਾਈ ਹਜੇ ਖੀਰੇ ਆ, ਦੰਦ ਕੋਈ ਸਿੱਟਿਆ ਨਹੀਂ।
ਹਾਂ, ਹਜੇ ਓਕੇ ਆ, ਹਜੇ ਕੋਈ ਉਹ ਨਹੀਂ।
ਸਹੀ ਗੱਲ ਆ। ਬਾਕੀ ਲੈ ਖੜਨੀ ਖੁੜਨੀ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਬਹੁਤ ਨਰਮ ਹੈ।
ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਬਾਈ ਵਾਜਬੀ ਰੱਖਿਆ।
ਜੈ ਜੇ ਮੰਨਿਆ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੱਟਾ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।